ਕਿਆ
ਲੋੜ ਹੀ ਨਹੀਂ ਵੀਰੇ ਖੇਤੀ ਕਰਨ ਦੀ, ਚਾਰ ਚਾਰ ਪੰਜ ਪੰਜ ਲੱਖ ਰੁਪਇਆ ਕਿੱਲਾ ਮਿਲ ਜਾਂਦਾ ਸਾਨੂੰ। ਹਾਂ, ਅੱਠ ਕਿੱਲੇ ਇਕੱਤੀ ਕੁ ਲੱਖ ਦੇ ਠੇਕੇ ਗਏ ਹੋਏ ਆ।
ਇਹਦਾ ਕਿੱਲੇ ਦਾ ਬਹੁਤ ਆ ਫਿਰ ਹਨਾ।
ਹਾਂ ਹਾਂ, ਆਹ ਸਾਡੀ ਸਾਂਝੀ ਵੱਟ ਆ, ਇਹ ਕਦੀ ਢਹਿ ਜਾਂਦੀ, ਕਦੀ ਆਪੇ ਪਾ ਲੈਂਦੇ ਠੇਕੇਦਾਰ।
ਹੂੰ।
ਤੇ ਸਾਡੇ ਚਾਚੇ ਤਾਇਆਂ 'ਚ ਨਹੀਂ ਰੌਲਾ ਪੈਂਦਾ ਵੀ ਮੇਰੀ ਵੱਟ ਆ ਜਾਂ ਤੇਰੀ ਵੱਟ ਆ।
ਅੱਛਾ, ਵੱਟ ਦਾ ਰੌਲਾ ਹੀ ਨਹੀਂ ਪੈਂਦਾ।
ਇਹ ਵੱਟ ਦਾ ਰੌਲਾ ਨਹੀਂ, ਕਿਉਂਕਿ ਅਸੀਂ ਕਿਹੜਾ ਇਹਦੇ ਨਾਲ ਕੁਛ ਬੀਜਣਾ ਘਸਾ ਕੇ। ਬੂਟੇ ਨੇ ਆ, ਕੋਈ ਬੂਟਾ ਇਹਨੂੰ ਟੱਪ ਗਿਆ, ਕੋਈ ਬੂਟਾ ਐ ਨੂੰ ਟੱਪ ਗਿਆ।
ਇਹ ਵੀ ਸੌਖਾ ਕਿ ਨਹੀਂ?
ਇਹ ਸਾਨੂੰ ਉਦੋਂ ਔਖਾ ਹੁੰਦਾ ਜਦੋਂ ਪਾਣੀ ਲਾਉਣਾ ਹੁੰਦਾ, ਉਦੋਂ ਫਿਰ ਪਾਉਣੀ ਪੈਂਦੀ, ਫਿਰ ਪਾਣੀ ਨਹੀਂ ਤਾਂ ਭੱਜਿਆ ਫਿਰਦਾ।
ਹੂੰ। ਜਾਮਣਾ ਲਾਈ ਜਾਂਦੇ ਆ, ਕੋਈ ਕਿੱਲੇ ਦੇ ਕਿੱਲੇ ਲਾਈ ਜਾਂਦਾ, ਕੋਈ ਚਾਰ ਦੀਵਾਰੀ ਤੇ ਲਾਈ ਜਾਂਦਾ। ਤੁਹਾਨੂੰ ਐ ਨਹੀਂ ਲੱਗਦਾ ਵੀ ਇਹਦਾ ਰੇਟ ਦਾ ਫਰਕ ਆ ਸਕਦਾ? ਉਦੋਂ ਪਹਿਲਾਂ ਫਿਰ ਬੰਦਾ ਇਨਕਮ ਕਿਹੜੇ ਜਰੀਏ ਕਰ ਸਕਦਾ ਇਹ ਤੋਂ?
ਉਦੋਂ ਜਿਵੇਂ ਹੁਣ ਅਸੀਂ ਤਿੰਨ ਕਿੱਲੇ ਨਰੋਲ ਜਾਮਨ ਲਾਈ ਆ,
ਤੇ ਇਹ ਕਿੰਨੇ ਟਾਈਮ ਬਾਅਦ ਫਰੂਟ ਦੇਣਾ ਸ਼ੁਰੂ ਕਰੂਗੀ? ਉਹ ਕਿੰਨੇ ਬਾਈ ਕਿੰਨੇ ਤੇ ਬੂਟਾ ਲਾਵੇ? ਜੇ ਮੰਨ ਲਓ ਇੱਕ ਲਾਈਨ ਲਾਉਣੀ ਆ, ਉਹਦਾ ਗੈਪ ਕਿੰਨਾ ਰੱਖੇ, ਤੇ ਜੇ ਮੰਨ ਲਓ ਵੀ ਕਿਸੇ ਨੇ ਬਾਗ ਲਾਉਣਾ, ਉਹਦਾ ਕਿੰਨਾ ਗੈਪ ਰੱਖਣਾ ਚਾਹੀਦਾ?
ਜੇ ਤਾਂ ਲਾਉਣੀ ਆ ਜੀ ਬਾਉਂਡਰੀ। ਆਹ ਆ ਗਿਆ ਜੀ ਗ੍ਰਾਫਟਡ ਜਾਮਨ, ਲਾਇਆ ਸੀਗਾ ਐਪਲ ਬੇਰ, ਉਹਨਾਂ ਦੀ ਗਿੜਕ ਨਹੀਂ ਹੁੰਦੀ ਸੀ, ਉਵੇਂ ਇਹਦੇ 'ਚ ਕੀ ਕਈਆਂ 'ਚ ਤਾਂ ਗਿੜਕ ਵੀ ਹੈ ਨਹੀਂ।
ਹੂੰ ਹੂੰ ਹੂੰ
ਇੱਕ ਮੇਰਾ ਵੀਰ ਕੋਈ ਵੀ ਆ ਨਾ, ਜਦੋਂ ਬੂਟਾ ਲਾਉਣਾ ਆਪਾਂ, ਜੇ ਬਰਗਰ ਖਾਣਾ ਤਾਂ ਪੀਜ਼ਾ ਖਾਣਾ ਤਾਂ ਤਿੜਕੇ ਆਪਾਂ ਮਹਿੰਗੇ ਤੋਂ ਮਹਿੰਗਾ ਔਡਰ ਕਰ ਦਿੰਦੇ ਹਾਂ।
ਜੀ,
ਪਰ ਜਦੋਂ ਆਪਾਂ ਬੂਟਾ ਲਾਉਣਾ ਨਾ, ਉਦੋਂ ਆਪਾਂ ਆਖਣਾ ਯਾਰ ਦਸਾਂ ਵਾਲਾ ਬੂਟਾ ਮਿਲ ਜੇ, ਵੀਹਾਂ ਵਾਲਾ ਮਿਲ ਜੇ, ਉਦੋਂ ਨਹੀਂ ਪੈਸੇ ਲਾਉਣੇ ਆਪਾਂ।
ਇਹ ਸਹੀ ਹੈ ਤੁਹਾਡੀ ਗੱਲ। ਨਹੀਂ ਲਾਉਂਦੇ।
ਸਬਰ ਸਭ ਤੋਂ ਵੱਡੀ ਚੀਜ਼ ਆ ਜੀ। ਇਹ ਇਹ ਨਾ ਸੋਚੇ ਬੰਦਾ ਵੀ ਮੈਂ ਸਬਰ ਕੀਤਾ, ਉਹ ਇਹ ਸੋਚੇ ਵੀ ਮੈਂ ਅੱਜ ਐਫ ਡੀ ਕਰਾਈ ਆ, ਮੇਰੇ ਜਵਾਕਾਂ ਦੇ ਕੰਮ ਆਉਣੀ ਆ। ਕੱਲ੍ਹ ਪਰਸੋਂ ਮੇਰੇ ਪਾਪਾ ਆਖੀ ਜਾਂਦੇ ਸੀ ਵੀ ਤੂੰ, ਮੈਂ ਆ ਕਿਸੇ ਨੂੰ ਆਖੀ ਜਾਂਦਾ ਸੀ ਹਾਂਜੀ ਆਪਣੇ ਬਹੁਤ ਵਧੀਆ ਕਮਾਈ ਹੋ ਰਹੀ ਐ ਹੋ ਰਹੀ।
ਹਾਂ, ਚੱਲੀਏ। ਹੂੰ
ਪਾਪਾ ਅਰੇ ਤੁਸੀਂ ਕੀਤਾ ਕੀ ਆ ਜਿਹੜੀ ਕਮਾਈ ਹੋ ਰਹੀ ਆ।
<laughs>
ਵਾਕਈ ਉਹਨਾਂ ਦੀ ਗੱਲ ਸਹੀ ਆ, ਅਸੀਂ ਕੀਤਾ ਕੁਛ ਨਹੀਂ, ਇਹ ਪਾਪਾ ਹੋਰਾਂ ਨੇ ਲਾਏ ਨੇ ਅਤੇ ਅਗਾਂਹ ਸਾਨੂੰ ਇਨਕਮ ਹੋ ਰਹੀ ਹੈ ਇਹਨਾਂ ਦੀ
ਹੂੰ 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 ਜਿਹੜੇ ਬੰਦੇ ਜਾਮਨ ਦੀ ਖੇਤੀ ਕਰਨਾ ਚਾਹੁੰਦੇ ਆ ਖੇਤ ਦੀ ਚਾਰ ਦੀਵਾਰੀ ਤੇ, ਜਾਂ ਤੁਸੀਂ ਕਿਸੇ ਵੀ ਹੋਰ ਫਲਦਾਰ ਬੂਟੇ ਦੀ ਖੇਤੀ ਕਰਨਾ ਚਾਹੁੰਦੇ ਆ, ਤਾਂ ਇਹ ਵੀਡੀਓ ਤੁਹਾਡੇ ਬਹੁਤ ਕੰਮ ਦੀ ਆ। ਇਸ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਮਿਲਣੀ ਆ। ਆਪਾਂ ਕੱਲੀਆਂ ਗੱਲਾਂ ਸੁਣ ਲੈਂਦੇ ਆ ਵੀ ਇੰਨੇ ਲੱਖ ਦੀ ਕਮਾਈ ਹੋ ਜਾਂਦੀ ਆ। ਆਪਣਾ ਮਕਸਦ ਇਹੀ ਹੁੰਦਾ ਵੀ ਬੰਦੇ ਨੂੰ ਸਹੀ ਜਾਣਕਾਰੀ ਮਿਲੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਲਈ। ਬਾਈ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ।
ਜੀ।
ਕਿੰਨਾ ਸਮਾਂ ਹੋ ਗਿਆ ਬਾਈ ਇਹਨੂੰ ਬਾਗ ਲੱਗੇ ਨੂੰ?
ਇਹ ਬਾਗ ਤਾਂ ਜੀ ਪੀੜ੍ਹੀ ਦਰ ਪੀੜ੍ਹੀ ਆ ਰਿਹਾ ਸੀ, ਪਾਕਿਸਤਾਨ ਤੋਂ ਆ ਕੇ ਆਉਂਦੇ ਹੀ ਇੱਥੇ ਬਾਗ ਸ਼ੁਰੂ ਕਰਤੇ ਸੀ ਲਾਉਣੇ, ਅਤੇ ਹੁਣ ਗਾਂਹ ਫਿਰ ਗਾਂਹ ਵੱਧਦੇ ਹੀ ਜਾਂਦੇ, ਘਟਿਆ ਨਹੀਂ ਬਾਗ।
ਅੱਛਾ ਜੀ, ਅੱਛਾ ਅੱਛਾ। ਵੀਰੇ, ਜਿਹੜੀ ਜਾਮਣ ਆ ਇਹ ਤੁਹਾਡੇ ਕੋਲ ਕਿੰਨੇ ਏਰੀਏ 'ਚ ਲੱਗੀ ਹੋਈ ਹੈ ਇਹ?
ਇਹ ਅੱਠ ਕਿੱਲਿਆਂ ਦੇ ਚਾਰ ਚੁਫੇਰੇ ਅਤੇ ਤਿੰਨ ਕਿੱਲੇ ਆਪਣੇ ਕੋਲ ਨਰੋਲ ਵੀ ਲੱਗੇ ਹੋਏ ਨੇ।
ਅੱਛਾ, ਨਰੋਲ ਵੀ ਲੱਗੀ ਹੈ ਇਹ।
ਹਾਂਜੀ ਹਾਂਜੀ, ਬੂਟੇ ਨੇ ਇਹ ਵੀ।
ਬਈ ਤੁਸੀਂ ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਕਾਹਤੋਂ ਕਰੀ ਸੀਗੀ ਇਹਦੀ?
ਇਹ ਅਸੀਂ ਇਸੇ ਲੋ ਤੋਂ ਅਤੇ ਹਨੇਰੀ ਤੋਂ ਬਚਾਉਣ ਨੂੰ ਕੀਤੀ ਸੀ ਬਾਗ ਵੀ, ਜਿਹੜੇ ਅੰਦਰ ਆੜੂ ਅਤੇ ਆਲੂ ਬੁਖਾਰੇ ਦਾ ਬਾਗ ਸੀ ਸਾਡੇ ਬਹੁਤ ਪੁਰਾਣੇ।
ਅੱਛਾ, ਪਹਿਲਾਂ ਤੁਹਾਡਾ ਆੜੂ ਦਾ ਬਾਗ ਸੀ।
ਹਾਂਜੀ, ਆਲੂ ਬੁਖਾਰੇ ਦਾ ਵੀ, ਆਲੂ ਬੁਖਾਰਾ ਤਾਂ ਸਾਡੇ ਚਿੱਟਾ ਆਲੂ ਬੁਖਾਰਾ ਹੁੰਦਾ ਸੀ, ਹੁਣ ਤਾਂ ਉਹ ਹੈ ਹੀ ਨਹੀਂ ਗਾ।
ਅੱਛਾ
ਚਿੱਟੇ ਆਲੂ ਬੁਖਾਰੇ ਦਾ ਬਾਗ ਹੁੰਦਾ ਸੀਗਾ, ਇਸ ਕਿੱਲੇ 'ਚ ਹੀ ਹੁੰਦਾ ਸੀ ਉਹ।
ਅੱਛਾ
ਅਤੇ ਉਹਨੂੰ ਬਚਾਉਣ ਵਾਸਤੇ ਅਸੀਂ ਜਾਮਣ ਲਾਈ ਸੀ ਚਾਰ ਚੁਫੇਰੇ ਵੀ ਹਨੇਰੀ ਤੋਂ ਅਤੇ ਆਪਣਾ ਲੋ ਤੋਂ।
ਅੱਛਾ।
ਉਦੋਂ ਬਾਅਦ 'ਚ ਫਿਰ ਜਾਮਣ ਇਹ ਵਿਕਣ ਬਹੁਤ ਲੱਗ ਪਈ, ਫਿਰ ਅਸੀਂ ਜਾਮਣ ਵੀ ਨਾਲ ਨਾਲ ਕਰਨ ਲੱਗ ਪਏ ਖੇਤੀ।
ਹੂੰ। ਇਹਦੀ ਬਈ ਗ੍ਰੇਡਿੰਗ ਵੀ ਕਰਨੀ ਪੈਂਦੀ ਹੈ ਫਿਰ?
ਇਹ ਤਾਂ ਬਹੁਤ ਵੱਡੇ ਲੈਵਲ 'ਤੇ ਗ੍ਰੇਡਿੰਗ ਕਰਦੇ ਆ ਜੀ। ਇਹਦੇ ਤਾਂ ਬਰੀਕ ਜਾਮਣ, ਲਾਲ ਚੁੰਡ ਜਾਮਣ, ਪਾਟਾ ਜਾਮਣ।
ਹੂੰ
ਆਹ ਵੇਖੋ ਯਾਰ, ਆਹ ਮੀਂਹ ਵਾਲਾ, ਇਹ ਹੁਣ ਗ੍ਰੇਡਿੰਗ ਹੋ ਰਹੀ ਹੈ, ਇਹ ਪਾਟੇ ਜਾਮਣ ਨਿਕਲ ਜਾਣੇ ਆ, ਨਹੀਂ ਤਾਂ ਇਹ ਇੱਕ ਦਾ ਪਾਣੀ ਨਿਕਲਿਆ
ਇਹ ਸਭ ਨਿਕਲ ਜਾਣਾ ਸਾਰਾ।
ਹੂੰ।
ਇਹਨੇ ਦਸਾਂ ਨੂੰ ਲੱਗ ਜਾਣਾ ਅਤੇ ਉਹ ਲੱਗਣਾ ਸਾਰੇ ਖਰਾਬ ਆ। ਇਹ ਇੱਕ ਨਹੀਂ ਸਾਰੇ ਖਰਾਬ ਕਰ ਦੇਣੇ ਆ, ਇਹ ਸਾਰੇ ਹੁਣ ਕੱਢ ਦੇਣੇ ਇਹਨਾਂ ਨੇ।
ਇਹ ਮਾਰਕੀਟ 'ਚ ਬਈ ਕੀ ਰੇਟ ਵਿਕ ਜਾਂਦੀ ਹੈ ਇਹ?
ਇਹ ਤਾਂ ਹੁਣ ਠੇਕੇਦਾਰ ਹੀ ਦੱਸਣਗੇ ਕੀ ਵਿਕਦਾ ਪਿਆ ਹੁਣ। ਚੱਲਦਾ ਪਿਆ ਤਿੰਨ ਕੁ ਹਜ਼ਾਰ ਕਰੇਟ ਕਿ ਨਹੀਂ?
ਇਹ ਤਿੰਨ ਤੋਂ ਲੈ ਕੇ ਤੇ ਪੰਦਰਾਂ ਤੱਕ।
ਪੰਦਰਾਂ ਸੌ ਪੰਦਰਾਂ ਸੌ ਤੋਂ ਤਿੰਨ ਹਜ਼ਾਰ।
ਹਾਂ,
ਅੱਛਾ, ਇਹ ਜਿਹੜੀ ਲਾਲ ਹੁੰਦੀ ਹੈ ਬਈ, ਇਹ ਵੀ ਪੱਕ ਜਾਂਦੀ ਹੈ ਕਿ ਨਹੀਂ ਪੱਕਦੀ?
ਇਹ ਰਾਹ 'ਚ ਜਾਂਦੀ ਜਾਂਦੀ ਹੋਰ ਰੰਗ ਬਦਲ ਜੂਗੀ।
ਮਤਲਬ ਜਿਹੜੀ ਪਾਟੀ ਉਹ ਹੀ ਕੱਢਣੀ ਇਹਨਾਂ ਨੇ।
ਪਾਟੀ ਕੱਢਣੀ ਹੈ।
ਇਹ ਸਾਰੀ ਛਾਂਟ ਹੋ ਜਾਣੀ ਹੈ, ਚਾਰ ਕਮ ਸੇ ਕਮ ਚਾਰ ਹਿੱਸੇ, ਪੰਜ ਹਿੱਸੇ ਛਾਂਟ ਹੋ ਜਾਣੀ ਇਹ।
ਇਹਨਾਂ ਦੇ ਅੱਡ ਅੱਡ ਗ੍ਰੇਡ ਲਾ ਦੇਣਾ ਨਾ,
ਜੇ ਛਾਂਟ ਕਰਦੇ ਆ, ਉੱਥੇ ਜਾ ਕੇ ਡੱਬਿਆਂ ਦੇ ਵਿੱਚ ਪੈਕਿੰਗ ਹੋ ਜਾਣੀ ਹੈ।
ਅੱਡ ਅੱਡ ਡੱਬੇ ਹੋ ਜਾਣੇ
ਕਿਲੋ ਕਿਲੋ, ਸਵਾ ਸਵਾ ਕਿਲੋ ਤੇ ਜਿਵੇਂ ਦੋ ਦੋ ਕਿਲੋ ਦੇ ਇਸ ਤਰ੍ਹਾਂ ਪੈਕਿੰਗ ਹੋ ਜਾਣੀ,
ਉਹਨਾਂ ਨੇ। ਜਿਹੜਾ ਜਿਹੜੀ ਦਿੱਲੀ ਦੀ ਫਰੂਟ ਮੰਡੀ ਵੱਡੀ, ਉੱਥੇ ਕੈਂਟਰ ਤੋਂ ਕਰੇਟ ਲੈਣਾ, ਉੱਥੇ ਬੋਲੀ ਲਾਉਣ ਲੱਗ ਪੈਣੀ ਇੱਕ ਬੰਦੇ ਨੇ।
ਹੂੰ।
ਉੱਥੇ ਸਾਰੇ ਬੰਦਿਆਂ ਨੇ ਜਿਨ੍ਹਾਂ ਨੇ ਖਰੀਦਣਾ ਆ ਜਾਣਾ, ਉਹਨਾਂ ਨੇ ਉੱਥੇ ਹੀ ਖਰੀਦ ਕੇ ਉੱਥੇ ਹੀ ਡੱਬਿਆਂ 'ਚ ਪਾਉਣ ਲੱਗ ਪੈਣਾ। ਇਹ ਪੱਚੀ ਕਿਲੋ ਦੀ ਪੈਕਿੰਗ ਜਾਂਦੀ ਹੈ, ਉੱਥੇ ਜਾ ਕੇ ਕਿਲੋ ਦੀ ਬਣ ਜਾਣੀ ਹੈ।
ਉੱਥੇ ਕਿਲੋ ਦੀ ਬਣ ਜਾਣੀ ਹੈ।
ਉੱਥੇ ਮਹਿੰਗਾ ਬਹੁਤ ਵਿਕਦਾ ਹੋਣਾ।
ਉੱਥੇ ਉਹਨਾਂ ਦਾ ਅਗਾਂਹ ਜਿਵੇਂ ਬੰਬੇ, ਕਲਕੱਤੇ, ਜਿਵੇਂ ਦੂਰ ਦੂਰ ਸ਼ਹਿਰਾਂ ਦੇ ਅਲੱਗ-ਅਲੱਗ ਉੱਥੇ ਜਾਂਦਾ ਇਹ।
ਕਿਲੋ ਦੀ ਪਾਈਆ ਪਾਈਆ ਦੀ ਪੈਕਿੰਗ।
ਤੁਸੀਂ ਠੇਕੇ ਇਹ ਬਾਈ ਠੇਕਾ ਲੈਂਦੇ ਹੁੰਦਾ
ਇਹ ਬਾਈ ਠੇਕੇਦਾਰ ਨਾਲ ਦੇ ਘਰ ਦਾ, ਆਪਣਾ ਠੇਕੇਦਾਰ ਉੱਧਰ। ਸੱਤ ਕੁ ਕੈਂਟਰ ਚੱਲਦੇ ਹੋਣੇ ਆਪਣੇ ਪਿੰਡੋਂ ਸ਼ਾਮ ਨੂੰ,
ਇੱਥੋਂ ਪੰਦਰਾਂ ਕੈਂਟਰ ਜਾਂਦੇ, ਪੰਦਰਾਂ ਜਾਂ ਚੌਦਾਂ ਕੈਂਟਰ ਜਾਂਦੇ ਇੱਥੇ ਰੋਜ਼ ਦੇ।
ਸ਼ਾਮ ਨੂੰ ਮੰਡੀੋਂ।
ਜਿਵੇਂ ਆ ਪਿੰਡ ਹੋ ਗਏ ਨੇੜੇ ਨੇੜੇ ਸਾਰੇ, ਟੋਟਲ ਪਿੰਡ ਆਪਣੇ ਸੰਮੇ ਵਾਲੇ ਦੇ ਵਿੱਚ ਸਾਰੇ ਮੰਡੀ ਦੇ ਵਿੱਚ ਆਉਂਦੇ ਆ।
ਸਾਡੇ ਹੁਣ ਅਰਨੀ ਵਾਲਾ ਮੰਡੀ ਵੈਸੇ ਪਾਸ ਵੀ ਹੋਈ ਹੈ ਸਰਕਾਰੀ ਤੌਰ 'ਤੇ, ਆਪਣਾ ਐਮ ਐਲ ਏ ਨੇ ਪਾਸ ਕਰਾਈ, ਗੋਲਡੀ ਕੰਬੋਜ ਨੇ। ਜਾਮਣ ਮੰਡੀ ਇੱਥੇ ਬਣ ਜਾ ਰਹੀ ਹੈ ਅਰਨੀ ਵਾਲੇ।
ਇੱਥੇ?
ਇੱਥੇ ਹੀ ਦਿੱਲੀ ਦਾ ਵਪਾਰੀ ਇੱਥੇ ਸਾਡੇ ਪਿੰਡ ਅੱਗੇ ਵੀ ਆਉਂਦਾ, ਪਰ ਉਹਨਾਂ ਨੂੰ ਇੱਕ ਥਾਂ ਪੁਆਇੰਟ ਮਿਲ ਜੂਗਾ ਵੀ ਇੱਕ ਥਾਂ 'ਤੇ ਬਹਿ ਕੇ ਜਿੱਥੇ ਸੇਲ ਪਰਚੇਸ ਕਰ ਸਕਣਗੇ ਅਤੇ ਸਾਨੂੰ ਉਹ ਚੀਜ਼ ਦਾ ਹੋਰ ਫਾਇਦਾ ਹੋ ਜੂਗਾ।
ਬਈ ਜਾਮਨ ਤੋਂ ਬਿਨਾਂ ਤੁਸੀਂ ਹੋਰ ਕਿਸ ਕਿਸ ਫਰੂਟ ਦੀ ਇੱਥੇ ਖੇਤੀ ਕਰ?
ਅਮਰੂਦ ਵੀ ਹੈਗਾ ਜੀ, ਆੜੂ ਵੀ ਆ, ਨਾਖ ਵੀ ਹੈਗੀ ਆ।
ਅੱਛਾ, ਸਭ ਤੋਂ ਬਈ ਰਿਜ਼ਲਟ ਕਿਹੜੀ ਚੀਜ਼ ਦਾ ਤੁਹਾਨੂੰ ਜ਼ਿਆਦਾ ਮਿਲਿਆ?
ਹਾਂਜੀ, ਰਿਜ਼ਲਟ ਸਾਨੂੰ ਸਾਰੀਆਂ ਚੀਜ਼ਾਂ ਦੀ ਵਧੀਆ ਹੀ, ਕਿਉਂਕਿ ਸਾਡੀਆਂ ਸਾਰੀਆਂ ਚੀਜ਼ਾਂ ਹੀ ਚਾਰ ਲੱਖ ਪੰਜ ਲੱਖ ਠੇ ਕਿੱਲਾ ਠੇਕਾ ਦੇ ਜਾਂਦੀਆਂ ਜੀ।
ਠੀਕ ਹੈ, ਜਾਮਨ ਵੀ ਸੇਮ ਹੀ ਹੈ ਤੇ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਹੀ ਸੇਮ ਨੇ। ਆਹ ਆ ਗਿਆ ਜੀ ਗ੍ਰਾਫਟਡ ਜਾਮਣ।
ਅੱਛਾ
ਇਹ ਦੂਜੇ ਪੱਤੇ ਆਪਣੇ ਮੋਟੇ ਮੋਟੇ ਨੇ, ਕਾਲੇ ਕਾਲੇ, ਇਹ ਤਿੱਖੇ ਜਿਹੇ ਹੁੰਦੇ ਨੇ।
ਅੱਛਾ ਅੱਛਾ।
ਇਹ ਗ੍ਰਾਫਟਡ ਜਾਮਣ ਦਾ ਜ਼ਿਆਦਾ ਐਂ ਹੁੰਦਾ, ਇਹਦਾ ਫਲ ਦਿੱਲੀ ਨਹੀਂ ਪਹੁੰਚਦਾ।
ਹੂੰ।
ਉਂਝ ਸੋਹਣਾ ਬਣਿਆ ਹੋਇਆ ਫਲ, ਮੋਟਾ ਫਲ ਆ ਵਧੀਆ। ਹੁਣ ਇਹ ਗ੍ਰਾਫਟਡ ਆ ਜੀ, ਇਹ ਖਾਣ ਨੂੰ ਤਾਂ ਵਧੀਆ।
ਇਹ ਗ੍ਰਾਫਟਡ ਆ।
ਹਾਂ, ਇਹ ਪੋਲਾ ਆ ਵੇਖੋ, ਇਹ ਪੋਲਾ ਆਹ ਥੋੜ੍ਹਾ ਜਿਹਾ ਟਾਈਟ ਹੋਊਗਾ, ਇਹ ਜਾਂਦਾ ਜਾਂਦਾ ਰਾਹ 'ਚ ਫਿਸ ਜੂ, ਪਰ ਇਹ ਖਾਣ ਨੂੰ ਬਹੁਤ ਵਧੀਆ।
ਹੂੰ ਹੂੰ
ਜਿਵੇਂ ਕਿਸੇ ਨੇ ਘਰੇ ਲਾਉਣੇ ਆ ਨਾ, ਖਾਣ ਨੂੰ ਬਹੁਤ ਵਧੀਆ।
ਹੂੰ ਹੂੰ।
ਸਾਡੇ ਬੂਟੇ ਕਾਫੀ ਨੇ, ਚੌਵੀ ਪੱਚੀ ਬੂਟੇ ਨੇ, ਇਹ ਸਾਨੂੰ ਚੇਂਜ ਕਰਨੇ ਪੈਣੇ ਨੇ।
ਗੁੱਦਾ ਬਹੁਤ ਹੈ ਨਾ ਇਹਦੇ 'ਚ ਬਈ।
ਹਾਂ, ਇਹਦੇ 'ਚ ਗੁੱਦਾ ਬਹੁਤ, ਗਿੜਕ ਛੋਟੀ ਹੈ।
ਹੂੰ।
ਇਹਨਾਂ 'ਚ ਗਿੜਕ ਵੱਡੀ ਹੈ, ਗੁੱਦਾ ਘੱਟ ਹੈ। ਇਹਨਾਂ 'ਚ ਤਾਂ ਕਈਆਂ 'ਚ ਤਾਂ ਗਿੜਕ ਵੀ ਹੈ ਨਹੀਂ।
ਖਾਣ ਟੇਸਟ ਬਹੁਤ ਹੈ ਇਹਦਾ।
ਜਿਵੇਂ ਅੱਗੇ ਆਇਆ ਸੀ ਨਾ ਜੀ ਐਪਲ ਆਇਆ ਸੀਗਾ, ਐਪਲ ਬੇਰ, ਉਹਨਾਂ 'ਚ ਗਿੜਕ ਨਹੀਂ ਹੁੰਦੀ ਸੀ, ਉਵੇਂ ਇਹਦੇ 'ਚ ਕੀ ਕਈਆਂ 'ਚ ਤਾਂ ਗਿੜਕ ਵੀ ਹੈ ਨਹੀਂ, ਜਮਾਂ ਹੀ ਨਾ ਮਾਤਰ ਜੀ ਇੰਨੀ ਕੋਈ ਗਿੜਕ ਨਿਕਲਦੀ ਹੈ।
ਹੂੰ ਹੂੰ। ਮਿੱਟੀ ਵਾਕਈ ਬਹੁਤ ਹੈ ਨਾ ਇਹ।
ਹਾਂਜੀ ਹਾਂਜੀ, ਮਿੱਠੀ ਬਹੁਤ ਹੈ ਇਹ, ਬਹੁਤ ਸਵਾਦ ਬਹੁਤ ਹੈ ਇਹ।
ਹੂੰ। ਇਹਨੂੰ ਬਈ ਫਲ ਇਹਦੇ ਬਰਾਬਰ ਹੀ ਆਉਂਦਾ, ਘੱਟ ਆਉਂਦਾ ਇਹਦੋਂ?
ਇਹ ਹਜੇ ਛੋਟੇ ਨੇ ਬੂਟੇ ਜੀ, ਇਹ ਅੱਠ ਕੁ ਸਾਲ ਦੇ ਬੂਟੇ ਨੇ ਅਤੇ ਹਜੇ ਇਹਨਾਂ ਨੂੰ ਐਤਕੀ ਪਹਿਲੇ ਸਾਲ ਜ਼ਿਆਦਾ ਆਇਆ, ਪਿਛਲੇ ਸਾਲ ਥੋੜ੍ਹਾ ਘੱਟ ਸੀ।
ਹੂੰ।
ਐਤਕੀ ਅਸੀਂ ਵੇਚ ਕੇ ਵੇਖਿਆ, ਵਿਕਿਆ ਨਹੀਂ, ਇਹ ਦਿੱਲੀ ਨਹੀਂ ਪਹੁੰਚਿਆ ਇਹ।
ਮਤਲਬ ਜਿਹਨੇ ਨਹੀਂ ਵਿਕਿਆ
ਇਹ ਆਹ ਵੇਖੋ, ਹਾਂ ਲੋਕਲ ਜਿਵੇਂ ਇਹ ਵੀ ਉਹ ਇੰਨਾ ਹੋ ਗਈ, ਸ਼ਾਮ ਤੱਕ ਸਵੇਰੇ ਤੋੜ ਕੇ ਸ਼ਾਮ ਨੂੰ ਵੇਚ ਜੇ, ਰਾਤ ਨਹੀਂ ਕੱਢਣੀ ਇਹਨੇ।
ਆਮ, ਜਿਹਨੇ ਇੱਥੇ ਲੋਕਲ ਵੇਚਣਾ ਉਹਨੂੰ ਠੀਕ ਆ। ਹੂੰ। ਪਰ ਉਹ ਮੇਰੇ ਹਿਸਾਬ ਨਾਲ ਬਈ ਜਿਹਨੇ ਇਹ ਖਾ ਲਿਆ, ਜਿਹਨੇ ਖਾ ਲਿਆ ਉਹ ਇਹਨੂੰ ਨਹੀਂ ਖਾਂਦਾ ਨਾ।
ਇਹਨੂੰ ਜੇ ਘਰੇ ਖਾਣੇ ਆ ਤਾਂ ਤੋੜ ਕੇ ਖਾ ਲਓ, ਖਾ ਹਾਂ, ਉਹ ਹੋਰ ਨਹੀਂ ਖਾਂਦਾ, ਇਹਨੂੰ ਖਾਊਗਾ ਉਹ। ਇਹ ਸਵਾਦ ਬਹੁਤ ਆ, ਮਿੱਠਾ ਬਹੁਤ ਆ ਇਹ।
ਹੂੰ। ਬਈ ਇੱਕ ਜਿਵੇਂ ਜਾਮਣਾ ਮੰਨ ਲਓ ਹੁਣ ਆਪਾਂ ਵੀਡੀਓ ਪਾਉਣੀ ਹੈ ਜਾਂ ਹੋਰ ਵੀ ਬਹੁਤ ਜਾਮਣਾ ਲਾਈ ਜਾਂਦੇ ਆ, ਕੋਈ ਕਿੱਲੇ ਦੇ ਕਿੱਲੇ ਲਾਈ ਜਾਂਦਾ, ਕੋਈ ਚਾਰ ਦੀਵਾਰੀ ਤੇ ਲਾਈ ਜਾਂਦਾ, ਤੁਹਾਨੂੰ ਐ ਨਹੀਂ ਲੱਗਦਾ ਵੀ ਇਹਦਾ ਰੇਟ ਦਾ ਫਰਕ ਆ ਸਕਦਾ ਹੋਰ?
ਨਹੀਂ ਨਹੀਂ, ਰੇਟ ਦਾ ਫਰਕ ਨਹੀਂ ਆਉਂਦਾ ਜੀ, ਸਾਨੂੰ ਫਾਇਦਾ ਹੀ ਹੋਊਗਾ ਉਹ ਚੀਜ਼ ਦਾ।
ਹੂੰ।
ਆਪਣਾ ਜਿਵੇਂ ਕੋਈ ਮਾਲ ਜ਼ਿਆਦਾ ਹੋਵੇ ਤਾਂ ਐਕਸਪੋਰਟ ਵੱਧ ਜਾਂਦੀ ਹੈ। ਇਹ ਜਾਮਣ ਪੰਜਾਬ 'ਚ ਜ਼ਿਆਦਾ, ਉਂਝ ਮਹਾਰਾਸ਼ਟਰ 'ਚ ਵੀ ਹੈਗਾ, ਪਰ ਉੱਥੇ ਤੋੜਦੇ ਹੱਥ ਨਾਲ ਨਹੀਂ, ਉੱਥੇ ਝਾੜ ਕੇ ਤੋੜਦੇ ਆ।
ਠੀਕ ਹੈ।
ਆਪਣੇ ਤੋੜਦੇ ਪੌੜੀਆਂ ਲਾ ਕੇ।
ਹਾਂ।
ਇਹਦੀ ਵੈਲਿਊ ਤਾਂ ਜ਼ਿਆਦਾ ਆਪਣੇ ਜਾਮਣ ਦੀ। ਦਿੱਲੀ ਵੀ ਜਾਓਗੇ ਸੰਮੇ ਵਾਲੀ ਦਾ ਜਾਮਣ, ਉੱਥੇ ਸੰਮੇ ਵਾਲੀ ਦਾ ਨਾਂ ਪਤਾ, ਪੰਜਾਬ ਤੋਂ ਆਉਂਦਾ ਤਾਂ ਪਤਾ, ਨਾਲ ਇਹ ਵੀ ਪਤਾ ਵੀ ਸੰਮੇ ਵਾਲੀ ਪਿੰਡ ਦਾ ਜਾਮਣ ਆ, ਵੀ ਹੱਥ ਨਾਲ ਤੋੜਿਆ ਜਾਮਣ ਆ ਅਤੇ ਕੁਆਲਿਟੀ ਵਧੀਆ ਹੁੰਦੀ ਇਹਦੀ।
ਹੂੰ। ਹੂੰ।
ਅਤੇ ਜਿਹੜਾ ਜਿੰਨਾ ਜ਼ਿਆਦਾ ਜਾਮਣ ਹੋਊਗਾ, ਆਪਾਂ ਉਨਾ ਐਕਸਪੋਰਟ ਹੋਊਗਾ, ਉਨਾ ਹੀ ਆਪਣਾ ਠੇਕੇਦਾਰ ਵੱਡਾ ਹੋਊਗਾ। ਅਤੇ ਜੇ ਮੈਂ ਲਾਏ ਦਸ ਬੂਟੇ ਹੋਏ ਤਾਂ ਉਹ ਮੈਂ ਫਿਰ ਸ਼ਹਿਰ ਆਪਦੇ ਮੁਕਤਸਰ ਹੀ ਵੇਚ ਸਕਦਾ, ਦਿੱਲੀ ਜਾ ਕੇ ਦਸ ਕਰੇਟ ਨਹੀਂ ਵੇਚ ਸਕਦਾ ਦਸਾਂ ਬੂਟਿਆਂ 'ਚ ਇੱਕ ਇੱਕ ਤੋੜ ਕੇ।
ਤੇ ਬਈ ਜੇ ਕਿਸੇ ਨੇ ਮੰਨ ਲਓ ਲਾਉਣਾ ਵੀ ਆ, ਉਹ ਕਿੰਨੇ ਬਾਈ ਕਿੰਨੇ ਤੇ ਬੂਟਾ ਲਾਵੇ? ਜੇ ਮੰਨ ਲਓ ਇੱਕ ਲਾਈਨ ਲਾਉਣੀ ਆ, ਉਹਦਾ ਗੈਪ ਕਿੰਨਾ ਰੱਖੇ, ਤੇ ਜੇ ਮੰਨ ਲਓ ਵੀ ਕਿਸੇ ਨੇ ਬਾਗ ਲਾਉਣਾ, ਉਹਦਾ ਕਿੰਨਾ ਗੈਪ ਰੱਖਣਾ ਚਾਹੀਦਾ?
ਜੇ ਤਾਂ ਲਾਉਣੀ ਆ ਜੀ ਬਾਊਂਡਰੀ, ਫਿਰ ਤਾਂ ਪੱਚੀ ਫੁੱਟ ਤੀਕਰ ਲਾਵੇ, ਅਤੇ ਜੇ ਆਪਾਂ ਨਰੋਲ ਲਾਉਣਾ ਫਿਰ ਘੱਟੋ ਘੱਟ ਪੈਂਤੀ ਚਾਲੀ ਫੁੱਟ ਹੋਵੇ।
ਅੱਛਾ। ਅੱਛਾ ਅੱਛਾ।
ਹਾਂਜੀ ਹਾਂਜੀ।
ਬਈ ਇਹਦੀ ਜੇ ਆਪਾਂ ਇਨਕਮ ਦੀ ਗੱਲਬਾਤ ਕਰੀਏ ਵੀ ਇਹਦਾ ਪਰ ਬੂਟੇ ਦੇ ਹਿਸਾਬ ਨਾਲ ਇਨਕਮ ਹੁੰਦੀ ਆ ਕਿ ਇਹ ਠੇਕੇ ਤੇ ਚੜ੍ਹਦਾ ਗਾ?
ਹਾਂ, ਇਹ ਠੇਕੇ ਚੜ੍ਹਦਾ ਚੜ੍ਹਦਾ ਪਰ ਬੂਟੇ ਦੇ ਹਿਸਾਬ ਨਾਲ ਹੀ ਆ, ਉਮਰ ਦੇ ਹਿਸਾਬ ਨਾਲ ਇਹਦਾ ਠੇਕਾ ਹੁੰਦਾ।
ਅੱਛਾ।
ਜਿਵੇਂ ਪੱਚੀ ਸੌ ਤੋਂ ਛੋਟੇ ਬੂਟੇ ਦਾ ਸ਼ੁਰੂ ਹੋ ਜਾਂਦਾ ਇੱਕ ਬੂਟੇ ਦਾ, ਅਤੇ ਨੋਰਮਲ ਜਿਹੜੇ ਆਮ ਬੂਟਾ ਵਿਅਸਤ ਹੋ ਜਾਂਦਾ ਦਸ ਹਜ਼ਾਰ ਬਾਰਾਂ ਹਜ਼ਾਰ ਤੀਕਰ, ਹੁਣ ਤਾਂ ਪੰਦਰਾਂ ਹਜ਼ਾਰ ਵੀ ਟੱਪ ਗਿਆ ਕਈ ਬੂਟਿਆਂ ਦਾ ਜਿਹੜੇ ਬਾਹਲੇ ਪੁਰਾਣੇ ਨੇ।
ਇੱਕ ਬੂਟੇ ਦਾ। ਹੂੰ। ਹੂੰ, ਜਿਵੇਂ ਇਹ ਤੁਹਾਡੇ ਇਹ ਜਿਵੇਂ ਤੁਹਾਡੇ ਬੂਟੇ ਆ, ਇਹ ਤਾਂ ਬਹੁਤ ਮਹਿੰਗੇ ਚੜ੍ਹਦੇ ਹੋਣੇ।
ਹਾਂ ਹਾਂ, ਇਹ ਸਾਡੇ ਬਾਰਾਂ ਕੁ ਦੀ ਔਸਤ ਪੈਂਦੀ ਵੱਡੇ ਛੋਟੇ ਸਾਰੇ ਰਲਾ ਕੇ ਬਾਰਾਂ ਕੁ ਹਜ਼ਾਰ ਰੁਪਈਆ ਬੂਟਾ।
ਇਹ ਬਈ ਇਹ ਤਾਂ ਬਹੁਤ ਪੁਰਾਣੇ ਹੋਣੇ ਆ ਨਾ?
ਹਾਂਜੀ, ਇਹ ਪੁਰਾਣੇ ਨੇ, ਇੱਦੋਂ ਵੀ ਪੁਰਾਣੇ ਹੈਗੇ ਨੇ ਕਈ ਤਾਂ, ਵੀ ਦੋ ਬੰਦੇ ਜੱਫਾ ਪਾ ਲੈਣ ਨੂੰ ਜੱਫਾ ਨਹੀਂ ਪੈਂਦਾ ਉਹਨਾਂ ਨੂੰ।
ਅੱਛਾ।
ਹਾਂਜੀ ਹਾਂਜੀ।
ਇਹਦੀ ਵੀ ਉਮਰ ਜੇ ਆਪਾਂ ਗੱਲਬਾਤ ਕਰੀਏ, ਉਮਰ ਕਿੰਨੀ ਕੁ ਆ?
ਉਮਰ ਤਾਂ ਇਹਦੀ ਬਹੁਤ ਲੰਮੀ ਹੁੰਦੀ ਹੈ, ਸੌ ਸਾਲ ਚੱਲ ਹੀ ਜਾਂਦਾ ਇਹ, ਗਾਂ ਫਲ ਦੇਈ ਜਾਂਦਾ, ਫਲ ਦੇਣੋਂ ਨਹੀਂ ਹਟਦੇ।
ਹੂੰ ਹੂੰ।
ਉਂਝ ਇਹ ਲੱਗਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ, ਆਹ ਲੱਗਿਆਂ ਨੂੰ ਪੰਦਰਾਂ ਕੁ ਸਾਲ ਹੋਏ ਨੇ, ਇਹ ਨਵੇਂ ਨੇ, ਇਹ ਪੱਤਿਆਂ ਥੱਲੇ ਫਲ ਆਉਂਦਾ ਇਹਨਾਂ ਦਾ, ਫਲ ਨਹੀਂ ਖਰਾਬ ਹੁੰਦਾ, ਮੀਂਹ ਤੋਂ ਵੀ ਬਚਿਆ ਰਹਿੰਦਾ, ਧੁੱਪ ਤੋਂ ਵੀ ਬਚਿਆ ਰਹਿੰਦਾ।
ਹੂੰ। ਜੇ ਬਈ ਆਪਾਂ ਨਵਾਂ ਬੰਦਾ ਜਾਮਣਾ ਲਾਉਂਦਾ ਗਾ, ਮੰਨ ਲਓ ਮੈਂ ਜਾਮਣ ਲਾਉਣੀ ਆ, ਤੇ ਇਹ ਕਿੰਨੇ ਟਾਈਮ ਬਾਅਦ ਫਰੂਟ ਦੇਣਾ ਸ਼ੁਰੂ ਕਰੂਗੀ?
ਬਾਗ ਲਾਉਣ ਵਾਸਤੇ ਹਰ ਇੱਕ ਨੂੰ ਸਬਰ ਕਰਨਾ ਚਾਹੀਦਾ ਜੀ। ਆਪਾਂ ਨੂੰ ਚਾਹੀਦਾ ਵੀ ਛੇਤੀ ਫਰੂਟ ਆ ਜੇ, ਪਰ ਫਰੂਟ ਤਾਂ ਆ ਜਾਂਦਾ, ਪਰ ਫਰੂਟ ਜਿਹੜਾ ਹੁੰਦਾ ਉਹ ਸਹੀ ਫ ਬਾ ਬੂਟੇ ਨੇ ਉਦੋਂ ਦੇਣਾ ਜਦੋਂ ਦੀ ਵਿਅਸਤ ਹੋ ਜੇ, ਵੱਡਾ ਹੋ ਜੇ, ਵੀ ਇੱਕ ਦੋ ਦਾਣੇ ਖਾਣ ਨੂੰ ਘਰੇ ਆਈ ਜਾਊਗਾ, ਉਹ ਨਾ ਆਪਾਂ ਵੇਚਣ ਜਾ ਸਕਦੇ ਹਾਂ, ਨਾ ਕੋਈ ਘਰੇ ਚੱਜ ਨਾਲ ਕੰਮ ਆਉਂਦੇ ਆ।
ਹੂੰ। ਹੂੰ। ਅੱਛਾ। ਹੂੰ।
ਇਹ ਤਾਂ ਸਹੀ ਸੱਤ ਸਾਲ ਬਾਅਦ ਹੀ ਇਹਨੇ ਵਿਕਣ ਲੱਗਣਾ।
ਹੂੰ।
ਚੌਥੇ ਪੰਜਵੇਂ ਸਾਲ ਫਰੂਟ ਥੋੜ੍ਹਾ ਥੋੜ੍ਹਾ ਲੈ ਲੈਂਦਾ, ਪਰ ਇਹਨੇ ਵਿਕਣਾ ਪੰਜਵੇਂ ਸੱਤਵੇਂ ਸਾਲ ਹੀ ਆ।
ਜਿਹਨੇ ਚਲੋ ਘਰ ਵਾਸਤੇ ਲਾਉਣੀ ਆ, ਉਹਦੇ ਵਾਸਤੇ ਕਿਹੜੀ ਵਧੀਆ ਵੈਰਾਈਟੀ ਰਹੂਗੀ, ਤੇ ਜਿਹਨੇ ਮੰਨ ਲਓ ਸੇਲ ਕਰਨ ਵਾਸਤੇ ਚਾਰ ਦੀਵਾਰੀ ਤੇ ਲਾਉਣੀ ਆ ਖੇਤ, ਉਹਦੇ ਵਾਸਤੇ ਵੈਰਾਈਟੀ ਕਿਹੜੀ ਵਧੀਆ ਰਹੂ?
ਹਾਂਜੀ, ਜੇ ਤਾਂ ਖਾਣ ਵਾਸਤੇ ਲਾਉਣੀ ਫਿਰ ਤਾਂ ਕੋਈ ਵੀ ਜਾਮਣ ਲਾ ਲਓ, ਜਿਹੜੀ ਗ੍ਰਾਫਟਡ ਹੁੰਦੀ ਛੇਤੀ ਫਰੂਟ ਦੇ ਦਿੰਦੀਆਂ ਥੋੜ੍ਹਾ ਥੋੜ੍ਹਾ ਕਰਕੇ।
ਅੱਛਾ।
ਅਤੇ ਪਰ ਜਿਹਨੇ ਸੇਲ ਕਰਨਾ ਉਹਨਾਂ ਨੂੰ ਤੇਜ਼ ਜਾਮਣ ਲਾਉਣੀ ਪਊਗੀ, ਕਿਉਂਕਿ ਕਈਆਂ ਦੇ ਠੇਕੇ ਨਹੀਂ ਚੜ੍ਹਦੇ ਜਾਮਣ, ਉਹ ਠੇਕੇ ਤਾਂ ਨਹੀਂ ਚੜ੍ਹਦੇ, ਫਰੂਟ ਹੁੰਦਾ ਮੋਟਾ, ਉਹ ਤੋੜ ਕੇ ਪੈਕ ਕਰੀਦਾ, ਉਹ ਪਾਣੀ ਛੱਡ ਜਾਂਦਾ ਦਿੱਲੀ ਜਾਣ ਤੋਂ ਪਹਿਲਾਂ ਪਹਿਲਾਂ ਹੀ।
ਹੂੰ। ਠੀਕ ਹੈ।
ਇਹ ਪਾਣੀ ਨਹੀਂ ਛੱਡਦਾ, ਇਹਦੀ ਗਿੜਕ ਮੋਟੀ ਹੁੰਦੀ, ਗੁੱਦਾ ਉੱਤੇ ਥੋੜ੍ਹਾ ਘੱਟ ਹੁੰਦਾ ਅਤੇ ਥੋੜ੍ਹਾ ਟਾਈਟ ਹੁੰਦਾ, ਇਹ ਦਿੱਲੀ ਵਧੀਆ ਪਹੁੰਚ ਜਾਂਦਾ ਉੱਥੇ ਵਧੀਆ।
ਹੂੰ।
ਸਭ ਤੋਂ ਮਹਿੰਗਾ ਇਸ ਟਾਈਮ ਸਾਰੇ ਪੰਜਾਬ ਤੋਂ ਸਾਡਾ ਜਾਮਣ ਜਾਂਦਾ ਪਿਆ।
ਇਹ ਵੀਰੇ ਜਿਹੜੀਆਂ ਜਾਮਣ ਦੀਆਂ ਵੈਰਾਈਟੀਆਂ ਆਈਆਂ, ਜਿਵੇਂ ਦੇਸੀ ਦੇ ਵਿੱਚ ਵੀ ਕਈ ਆ ਜਾਂਦੀਆਂ।
ਹਾਂ, ਦੇਸੀ ਵਿੱਚ ਜ਼ਿਆਦਾਤਰ ਦੋ ਆਉਂਦੀਆਂ ਨੇ, ਵੈਸੇ ਤਿੰਨ ਵੀ ਹੁੰਦੀਆਂ ਨੇ, ਤੀਜੀ ਦਾ ਫਾਇਦਾ ਨਹੀਂ, ਜਾਮਣ ਹੀ ਕਹਿ ਦਿੰਦੇ ਉਹਨੂੰ।
ਅੱਛਾ ਜੀ।
ਅਤੇ ਦੋ, ਇੱਕ ਦੁੱਗਲ ਅਤੇ ਰਾਜਜਾਮਣ ਅਤੇ ਇੱਕ ਆ ਦੇਸੀ ਜਿਹੜੀ ਹੁੰਦੀ ਹੈ ਸਿੰਪਲ, ਇਹ ਦੋਵਾਂ ਦਾ ਹੀ ਫਾਇਦਾ।
ਅੱਛਾ।
ਆਹ ਵਰਾਇਟੀ ਦਾ ਇੱਕ ਆਹ ਵੀ ਫਾਇਦਾ ਜੀ, ਤੁਸੀਂ ਬਾਕੀ ਬੂਟੇ ਸਾਡੇ ਵੇਖਿਓ ਵੱਡੇ ਵੱਡੇ ਨੇ, ਇਹ ਛੋਟੇ ਨੇ, ਇਹਨੂੰ ਇੱਕ ਜਣਾ ਇੱਕ ਪੌੜੀ ਲੈ ਕੇ ਘੁੰਮ ਜਾਂਦਾ।
ਅੱਛਾ। ਹੂੰ।
ਉਹਦੇ ਵਾਸਤੇ ਤਿੰਨ ਬੰਦੇ ਚਾਹੀਦੇ ਇੱਕ ਪੌੜੀ ਚੱਕਣ ਵਾਸਤੇ।
ਹੂੰ।
ਏਡੀਆਂ ਏਡੀਆਂ ਲੰਮੀਆਂ ਪੌੜੀਆਂ ਨੇ, ਉਹ ਖੜ੍ਹੀ ਕਰਨੀ ਵੀ ਔਖੀ ਹੈ, ਫਿਰ ਉਹਨੂੰ ਫੜ ਕੇ ਰੱਖਣਾ ਪੈਂਦਾ, ਫਿਰ ਇੱਕ ਜਣਾ ਤੋੜਦਾ ਉੱਪਰ ਜਾ ਕੇ।
ਜਿਹੜੇ ਬਈ ਮੰਨ ਲਓ ਹੁਣ ਨਵਾਂ ਬੰਦਾ ਲਾਉਂਦਾ, ਸੱਤ ਸਾਲਾਂ ਬਾਅਦ ਠੇਕੇ ਤੇ ਲੱਗਦਾ, ਉਦੋਂ ਪਹਿਲਾਂ ਫਿਰ ਬੰਦਾ ਇਨਕਮ ਕਿਹੜੇ ਜਰੀਏ ਕਰ ਸਕਦਾ ਇਹ ਤੋਂ?
ਉਦੋਂ ਜਿਵੇਂ ਹੁਣ ਅਸੀਂ ਤਿੰਨ ਕਿੱਲੇ ਨਰੋਲ ਜਾਮਨ ਲਾਈ ਹੈ, ਉਹਦੇ ਵਿੱਚ ਅਸੀਂ ਇਕੱਲੀ ਜਾਮਨ ਲਾ ਕੇ ਪੈਲੀ ਨਹੀਂ ਖਾਲੀ ਛੱਡੀ।
ਹੂੰ। ਹੂੰ।
ਉਹਦੇ 'ਚ ਅਸੀਂ ਜਾਮਨ ਦੇ ਨਾਲ ਨਾਲ ਇੱਕ ਲਾਈਨ ਜਾਮਨ, ਇੱਕ ਆੜੂ, ਇੱਕ ਜਾਮਨ, ਇੱਕ ਆੜੂ ਐਂ ਲਾਈ ਸੀ।
ਅੱਛਾ।
ਅਤੇ ਦਸ ਤੋਂ ਬਾਰਾਂ ਸਾਲ ਸਾਨੂੰ ਜਾ ਆੜੂ ਨੇ ਬਹੁਤ ਵਧੀਆ ਪੈਸਾ ਦਿੱਤਾ।
ਠੀਕ ਹੈ।
ਜਿੰਨੀ ਇਨਕਮ ਕਰਨੀ ਸੀ ਅਸੀਂ ਬਾਗ ਦੀ ਉੱਥੋਂ ਕਰ ਲਈ ਪਹਿਲਾਂ।
ਹੂੰ।
ਹੁਣ ਜਿਹੜਾ ਜਾਮਣ ਆ, ਹੁਣ ਉਹ ਫਿਰ ਜਾਮਣ ਚੱਲ ਪਿਆ ਸੀ, ਆੜੂ ਫਿਰ ਮਜਬੂਰੀ 'ਚ ਪੱਟਿਆ, ਕਿਉਂਕਿ ਅਸੀਂ ਜਾਮਣ ਤਿਆਰ ਕਰਨ ਵਾਸਤੇ ਆੜੂ ਲਾਇਆ ਸੀਗਾ। ਆੜੂ ਪੱਟ ਕੇ ਹੁਣ ਜਾਮਣ ਆਪਦੀ ਕਮਾਈ ਦੇਈ ਜਾਂਦਾ ਵਧੀਆ।
ਹੂੰ। ਜਾਂ ਆਪਾਂ ਇਹ ਵੀ ਕਰ ਸਕਦੇ ਹਾਂ ਵੀ ਜਿਵੇਂ ਜਾਮਣਾ ਦਾ ਗੈਪ ਥੋੜ੍ਹਾ ਚਾਲੀ ਚਾਲੀ ਫੁੱਟ ਹੈਗਾ, ਇਹਦੇ ਵਿਚਾਲੇ ਮੰਨ ਲਓ ਗੋਭੀ ਦੀ ਖੇਤੀ ਜਿਹਨੇ ਕਰਨੀ ਆ ਬਹੁਤ।
ਹਾਂਜੀ। ਹਾਂ ਹਾਂ, ਜਿਹੜਾ ਮਿਹਨਤ ਵਾਲਾ ਬੰਦਾ ਉਹ ਤਾਂ ਫਿਰ ਕਰ ਹੀ ਲੈਂਦਾ ਜੀ। ਜਿਵੇਂ ਮੈਂ ਹੁਣ ਜੋਬ ਕਰਦਾ, ਮੈਂ ਮੇਰੇ ਤੋਂ ਫਿਰ ਕੀਤਾ ਨਹੀਂ ਜਾਂਦਾ। ਕਰਨ ਨੂੰ ਤਾਂ ਖਾਲੀ ਥਾਂ ਹੁੰਦੀ, ਜੋ ਮਰਜ਼ੀ ਕਰੀ ਜਾਓ।
ਅੱਛਾ।
ਵੀ ਚਾਲੀ ਫੁੱਟ ਜਿਹੜਾ ਰਲਣਾ ਉਹ ਪੰਦਰਾਂ ਸਾਲ ਬਾਅਦ ਹੀ ਰਲਣਾ ਬੂਟੇ ਨੇ।
ਹੂੰ।
ਉਦੋਂ ਪਹਿਲਾਂ ਤਾਂ ਦਸ ਸਾਲ ਵਿਹਲਾ ਰਿਹਾ। ਸਬਜ਼ੀ ਜ਼ਿਆਦਾਤਰ ਲੋਕ ਸਬਜ਼ੀ ਹੀ ਠੇਕੇ ਲਾਉਂਦੇ, ਜਿਵੇਂ ਆਹ ਬਾਗ ਸੀ ਸਾਡਾ ਅਮਰੂਦ ਦਾ, ਇਹਦੇ ਦੋ ਸਾਲ ਗੋਭੀ ਦੀ ਸਬਜ਼ੀ ਲਾਉਂਦਾ ਰਿਹਾ ਬੰਦਾ ਠੇਕੇਦਾਰ, ਅਸੀਂ ਠੇਕੇ ਦੇ ਦਿੱਤੀ ਸੀ।
ਹੂੰ। ਹੂੰ। ਤੇ ਬਈ ਇਹਦੀ ਇਨਕਮ ਆਪਾਂ ਸੋਚੀਏ ਤਾਂ ਵੀ ਕਿੰਨੀ ਕੁ ਇਨਕਮ ਹੋ ਜਾਂਦੀ ਆ?
ਇਨਕਮ ਬਹੁਤ ਵਧੀਆ ਹੁੰਦੀ ਝੋਨੇ ਕਣਕ ਨਾਲੋਂ ਬਹੁਤ ਵਧੀਆ।
ਹੂੰ।
ਜਦੋਂ ਮੇਰੇ ਸਾਰੇ ਦੋਸਤ ਮਿੱਤਰ ਝੋਨੇ 'ਚ ਬਿਜੀ ਹੁੰਦੇ ਆ, ਕਣਕ ਵੱਢਣ 'ਚ ਬਿਜੀ ਹੁੰਦੇ ਆ, ਉਦੋਂ ਆਪਾਂ ਜਮਾਂ ਵਿਹਲੇ ਹੁੰਦੇ ਹਾਂ। ਮੈਂ ਤਾਂ ਹਮੇਸ਼ਾ ਹੀ ਵਿਹਲਾ ਹੁੰਦਾ, ਕਿਉਂਕਿ ਮੇਰੇ ਪਾਪਾ ਹੋਰਾਂ ਨੇ, ਦਾਦੇ ਹੋਰਾਂ ਨੇ ਲਾਇਆ ਅਤੇ ਅਸੀਂ ਤਾਂ ਵਿਹਲੇ ਬੈਠੇ ਖਾਣ ਵਾਲੇ ਹਾਂ, ਵੀ ਉਹਨਾਂ ਦੀ ਮਿਹਨਤ ਆ, ਸਾਨੂੰ ਫਲ ਮਿਲੀ ਜਾਂਦਾ।
ਹਾਂ। ਹੂੰ। ਜੀ। ਹੂੰ।
ਇਨਕਮ ਸਾਡੀ ਤਿੰਨ ਲੱਖ ਤੋਂ, ਮਤਲਬ ਲੱਖ ਤੋਂ ਪਹਿਲੇ ਦੂਜੇ ਤੀਜੇ ਸਾਲ ਸ਼ੁਰੂ ਹੋ ਜਾਂਦੀ, ਲੱਖ ਰੁ ਕਿੱਲਾ, ਅਤੇ ਪੰਜ ਲੱਖ ਨੋਰਮਲ ਚੱਲਦੀ ਚੱਲਦੀ ਆ, ਇੱਕ ਤੋਂ ਪੰਜ ਦੇ ਵਿੱਚ ਵਿੱਚ ਰਹਿੰਦੀ ਹੈ।
ਹੂੰ। ਜਾਣੀ ਕਿ ਜੇ ਮੰਨ ਲਾ ਜਾਮਣ ਲਾਉਂਦਾ ਬਈ ਕੋਈ, ਤੇ ਮੰਨ ਲਾ ਪੰਜ ਸਾਲਾਂ ਬਾਅਦ ਇਨਕਮ ਸ਼ੁਰੂ ਹੋਊਗੀ ਇਹਦੀ ਆਉਣੀ।
ਨਹੀਂ ਨਹੀਂ, ਜਾਮਣ ਦੀ ਤਾਂ ਸੱਤ ਸਾਲ ਬਾਅਦ ਹੋਊਗੀ।
ਅੱਛਾ।
ਹਾਂਜੀ, ਜਾਮਣ ਨੇ ਤਾਂ ਪੂਰਾ ਫਲ ਲੈਣਾ ਫੇਰ ਹੀ ਵਿਕਣਾ।
ਹੂੰ।
ਅਤੇ ਜਾਮਣ ਦੀ ਪਰ ਬੰਦਾ ਇਹ ਵੀ ਨਾ ਸੋਚੇ ਮੈਂ ਇੱਕ ਬੂਟਾ ਲਾ ਲਾਂ ਅਤੇ ਮੈਨੂੰ ਦਸ ਹਜ਼ਾਰ ਰੁਪਈਆ ਮਿਲ ਜੂਗਾ।
ਜੀ। ਹੂੰ।
ਪਰ ਉਹ ਇਹ ਸਿਸਟਮ ਹੁੰਦਾ ਵੀ ਜਿਵੇਂ ਹੁਣ ਸਾਡੇ ਇੱਥੇ ਗੜ੍ਹ ਆ, ਇੱਥੋਂ ਹੁਣ ਜਾਂ ਤਾਂ ਛੋਟੀ ਬਲੈਰੋ ਪਿਕਅਪ ਭਰ ਕੇ ਚੱਲ ਜੂਗੀ ਤਾਂ ਫਾਇਦਾ, ਜੇ ਕੈਂਟਰ ਭਰ ਕੇ, ਜਿਵੇਂ ਠੇਕੇਦਾਰ ਨੇ ਦੱਸਿਆ, ਮੈਨੂੰ ਤਾਂ ਲੱਗਦਾ ਹੁੰਦਾ ਵੀ ਪਿਛਲੇ ਜਦੋਂ ਮੈਂ ਵੇਚੇ ਸੀ ਲੋਕਡਾਊਨ 'ਚ, ਉਦੋਂ ਸੱਤ ਕੈਂਟਰ ਜਾਂਦੇ ਹੁੰਦੇ ਸੀ, ਅਤੇ ਹੁਣ ਸੁੱਖ ਨਾਲ ਕਹਿੰਦੇ ਪੰਦਰਾਂ ਕੈਂਟਰ ਜਾ ਰਹੇ ਨੇ, ਜਿਵੇਂ ਉਹਨੇ ਦੱਸਿਆ।
ਜੀ। ਹੂੰ। ਹੂੰ। ਹੂੰ।
ਅਤੇ ਉਹ ਕੈਂਟਰ ਭਰੂਗਾ, ਦਿੱਲੀ ਪਹੁੰਚੂਗਾ। ਜੇ ਉਹ ਕੈਂਟਰ ਖਾਲੀ ਹੋਊਗਾ ਫਿਰ ਉਹ ਲੋਕਲ ਮੰਡੀ ਰਹੂ, ਲੋਕਲ ਮੰਡੀ ਇਹਨਾਂ ਦਾ ਕੋਈ ਰੇਟ ਨਹੀਂ ਬਣਦਾ ਇੰਨਾ, ਸੌ ਤੋਂ ਥੱਲੇ ਰਹਿੰਦਾ।
ਹੂੰ। ਜਾਣੀ ਕਿ ਜੇ ਕਿਸੇ ਨੇ ਲਾਉਣਾ ਵੀ ਹੈ ਤਾਂ ਵਾਹਵਾ ਲਾਵੇ, ਇਹ ਨਹੀਂ ਗਾ ਵੀ ਕੋਈ ਦਸ ਪੰਦਰਾਂ।
ਉਹ ਜੇ ਜਿਵੇਂ ਜਿਵੇਂ ਆਪਾਂ ਦੋਵਾਂ ਨੇ ਨਵੀਂ ਥਾਂ 'ਤੇ ਸ਼ੁਰੂ ਕਰਨਾ, ਅਤੇ ਜਿਵੇਂ ਮੈਂ ਲਾਵਾਂ ਵੀਹ ਬੂਟੇ, ਵੀਹ ਬੂਟੇ ਤੁਸੀਂ ਲਾਓ, ਚਾਲੀ ਬੂਟਿਆਂ 'ਤੇ ਚੰਗਾ ਠੇਕੇਦਾਰ ਆ ਜਾਊਗਾ, ਵੀ ਵਾ ਕੁਆਲਿਟੀ ਚੰਗੀ ਹੋਵੇ, ਵਿੱਚ ਜਾਮਣੀ ਨਾ ਹੋਵੇ।
ਹੂੰ। ਹੂੰ। ਹੂੰ।
ਇੱਕ ਮੇਰਾ ਵੀਰ ਕੋਈ ਵੀ ਆ ਨਾ, ਜਦੋਂ ਬੂਟਾ ਲਾਉਣਾ ਆਪਾਂ, ਜੇ ਬਰਗਰ ਖਾਣਾ ਤਾਂ ਪੀਜ਼ਾ ਖਾਣਾ ਤਾਂ ਤਿੜਕੇ ਆਪਾਂ ਮਹਿੰਗੇ ਤੋਂ ਮਹਿੰਗਾ ਔਡਰ ਕਰ ਦਿੰਦੇ ਹਾਂ।
ਜੀ।
ਪਰ ਜਦੋਂ ਆਪਾਂ ਬੂਟਾ ਲਾਉਣਾ ਨਾ, ਉਦੋਂ ਆਪਾਂ ਆਖਣਾ ਯਾਰ ਦਸਾਂ ਵਾਲਾ ਬੂਟਾ ਮਿਲ ਜੇ, ਵੀਹਾਂ ਵਾਲਾ ਮਿਲ ਜੇ, ਉਦੋਂ ਨਹੀਂ ਪੈਸੇ ਲਾਉਣੇ ਆਪਾਂ।
ਇਹ ਸਹੀ ਹੈ ਤੁਹਾਡੀ ਗੱਲ। ਨਹੀਂ ਲਾਉਂਦੇ। ਹਾਂ।
ਫਿਰ ਉਦੋਂ ਬਾਅਦ 'ਚ ਦੋ ਸਾਲਾਂ ਬਾਅਦ ਆਪਾਂ ਆਖਣਾ ਫਲਾਨੇ ਨਰਸਰੀ ਵਾਲੇ ਨੇ ਬੂਟਾ ਦਿੱਤਾ ਅਤੇ ਫਲ ਹੀ ਨਹੀਂ ਦਿੰਦਾ ਪਿਆ।
ਹੂੰ।
ਫਿਰ ਉਹ ਜਿਹੋ ਜਿਹਾ ਆਪਾਂ ਬੂਟੇ ਪੈਸੇ ਲਾਵਾਂਗੇ ਉਹ ਜਿਹਾ ਹੀ ਮਿਲੂਗਾ, ਕਿਉਂਕਿ ਹਰ ਕਿਸੇ ਨੇ ਕਮਾਈ ਕਰਨੀ ਆ।
ਹੂੰ। ਜੀ।
ਕਮਾਈ ਕ ਦਾ ਸਾਰੇ ਤੁਰੇ ਫਿਰਦੇ ਆ, ਇਹ ਤਾਂ ਹੈ ਨਹੀਂ ਕਿਸੇ ਨੇ ਕੋਈ ਸੇਵਾ ਕਰਨੀ ਆ।
ਹੂੰ। ਜੀ ਜੀ।
ਜਦੋਂ ਬੂਟਾ ਲੈਣਾ ਉਦੋਂ ਚੰਗਾ ਕੁਆਲਿਟੀ ਦਾ, ਜਿੰਨੇ ਪੈਸੇ ਮਰਜ਼ੀ ਵੱਧ ਲੱਗਦੇ ਹੋਣ, ਲਾ ਕੇ ਲਾਉਣਾ ਚਾਹੀਦਾ।
ਜੀ ਜੀ।
ਮੈਂ ਕਈ ਬੂਟੇ ਪੰਜ ਪੰਜ ਹਜ਼ਾਰ ਵਾਲੇ ਵੀ ਲਾਏ ਹੋਏ ਨੇ, ਅੰਬਾਂ ਦੇ ਵੀ ਲਿਆ ਕੇ ਲਾਏ ਨੇ, ਸੁੱਕ ਜਾਂਦੇ ਨੇ ਬੂਟੇ।
ਜੀ।
ਇਹ ਤਾਂ ਕਿਸਮਤ ਹੁੰਦੀ ਹੈ ਹੁਣ, ਇਹ ਤਾਂ ਨਰਸਰੀ ਵਾਲੀ ਥੋੜ੍ਹੀ ਨਾ ਗਰੰਟੀ ਹੈ ਵੀ ਤੂੰ ਲੈ ਕੇ ਤੁਹਾਡੇ ਤੋਂ ਲਿਆਂਦਾ ਜਾਂ ਮੈਂ ਮੰਨ ਲਓ ਤੁਹਾਡੇ ਤੋਂ ਕੁਛ ਲਿਆਵਾਂ ਅਤੇ ਸੁੱਕ ਜੇ, ਅਤੇ ਉਹ ਗਰੰਟੀ ਉਹਦੀ ਥੋੜ੍ਹੀ ਨਾ, ਉਹ ਤਾਂ ਆਪਣੀ ਸਾਂਭ 'ਤੇ ਵੀ ਫਰਕ ਪੈ ਜਾਂਦਾ।
ਕਿਸਮਤ। ਜੀ ਜੀ। ਹੂੰ। ਜੀ। ਬਾਕੀ ਬਈ ਦੇਖ ਰੇਖ ਤੇ ਹੀ ਆ।
ਦੇਖ ਰੇਖ 'ਤੇ ਹੈ ਮੇਨ ਜੀ।
ਬਾਕੀ ਜਿਹੜਾ ਬਈ ਮੇਰੇ ਹਿਸਾਬ ਨਾਲ ਜਿਹੜਾ ਤੁਹਾਡਾ ਇਹ ਆ, ਇੱਥੇ ਮੈਂ ਨਾ ਯਾਰ ਕੁਛ ਮਰਜ਼ੀ ਲਾ ਲਓ ਤੁਸੀਂ, ਭਲਾ ਬਦਾਮ ਲਾ ਲਓ, ਭਲਾ ਸੇਬ ਲਾ ਲਓ।
ਇੱਥੇ ਤਾਂ ਜੀ ਸਾਡੇ ਰਿਸ਼ਤੇਦਾਰ ਕਹਿੰਦੇ ਹੁੰਦੇ ਬੰਦਾ ਵੱਢ ਕੇ ਸਿੱਟ ਦੋ ਵੀ ਉੱਠ ਪਿਆ।
<laughs>
ਇੱਥੇ ਕਿਤੇ ਵੀ ਕੋਈ ਗਿੜਕ, ਉੱਥੇ ਖਜੂਰਾਂ ਦੀਆਂ ਸਿੱਟੀਆਂ ਹੋਈਆਂ ਘਰ ਕੋਲ, ਉਹ ਪੱਤੇ ਕੱਢ ਆਈਆਂ, ਐਡੇ ਐਡੇ ਪੱਤੇ ਜੇ ਕਰੀ ਖੜੀਆਂ ਨੇ ਵੀ ਦੋ ਦੋ ਗਿੱਠ ਦੇ, ਵੀ ਜਿਹੜੀ ਚੀਜ਼ ਸੁੱਖ ਨਾਲ ਇੱਥੇ ਸਿੱਟ ਦੋ ਜੀ, ਉਹ ਉੱਗੀ ਪੈਣੀ ਆ।
ਹੂੰ। ਹੂੰ। ਇਹ ਵੀ ਪਾਣੀ ਪੂਣੀ ਦਾ ਕੀ ਸਿਸਟਮ ਕਰਦੇ ਆ ਕਿ?
ਪਾਣੀ ਆ ਵੇਖੋ ਜੀ, ਆ ਰਾਜ ਖਾਲਾ ਅਤੇ ਉੱਧਰ ਆਪਣੇ ਕੱਸੀ ਆ, ਵੱਡੀ ਨਹਿਰ ਵੀ ਨਾਲ ਹੀ ਆ।
ਹੂੰ। ਹੂੰ।
ਸਾਡੇ ਨਹਿਰੀ ਪਾਣੀ ਆ, ਅਸੀਂ ਮੋਟਰ ਕਦੀ ਚਲਾਈ ਨਹੀਂ।
ਇਹਦੀ ਬਈ ਵਾਰੀ ਵੀ ਵੱਧ ਹੋਣੀ ਹੈ ਨਾ।
ਹਾਂਜੀ, ਇਹ ਪਾਣੀ ਵੱਧ ਹੁੰਦਾ ਇਹਨਾਂ ਦਾ, ਦੁੱਗਣਾ ਹੀ ਹੁੰਦਾ ਆਮ ਵਾਰੀ ਨਾਲੋਂ।
ਜੀ।
ਆਹ ਮੋਟਰ ਆ ਸਾਡੀ ਵੇਖੋ ਜੀ, ਇਹ ਵਿਚਾਰੀ ਨਾਮ ਨਿਸ਼ਾਨ ਹੀ ਨਹੀਂ ਰਹਿ ਗਿਆ।
ਮਤਲਬ ਬੋ
ਨਾਲੇ ਖੂਹ ਵੀ ਹੁਣ ਤਾਂ ਬੰਦ ਜੇ ਹੋਣ ਵਾਲਾ ਹੋਣਾ।
ਅੱਛਾ, ਤੁਸੀਂ ਬੋਰ ਚਲਾਉਂਦੇ ਹੀ ਨਹੀਂ?
ਨਾ ਨਾ, ਬੋਰ ਨਹੀਂ ਚਲਾਉਂਦੇ, ਕਸ ਨਹਿਰ ਦਾ ਪਾਣੀ ਵਾਧੂ ਜੀ।
ਕੱਸੀ ਦਾ ਪਾਣੀ ਵਾਧੂ ਹੈ। ਬਾਕੀ ਮੇਰੇ ਹਿਸਾਬ ਨਾਲ ਬਾਈ ਜਦੋਂ ਬੂਟੇ ਵੱਡੇ ਹੋ ਜਾਣ, ਇਹ ਮੈਨੂੰ ਲੱਗਦਾ ਪਾਣੀ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ ਇਹਨਾਂ ਨੂੰ।
ਪਾਣੀ ਦੀ ਲੋੜ ਬਹੁਤ ਘੱਟ ਪੈਂਦੀ ਹੈ ਜੀ। ਇਹ ਤਾਂ ਨਾ ਇਹਨਾਂ ਨੂੰ ਚਾਹੀਦਾ, ਜਿਵੇਂ ਸਰਕਾਰ ਨੇ ਹੁਣ ਚਲਾਏ ਨੇ ਰੇਨ ਗੰਨਾਂ ਚਲਾਤੀਆਂ, ਜਿਵੇਂ ਡਰਿਪ ਸਿਸਟਮ ਚਲਾਤਾ, ਰੇਨ ਗੰਨਾਂ ਦਾ ਬਾਗਾਂ 'ਚ ਬਹੁਤ ਫਾਇਦਾ।
ਹਾਂਜੀ। ਅੱਛਾ।
ਜਿੰਨਾ ਰੇਨ ਗਨ ਦੇ ਥਰੂ ਪਾਣੀ ਦੇਵਾਂਗੇ ਬਾਗ ਨੂੰ, ਆੜੂ ਹੋ ਗਿਆ, ਆਲੂ ਬੁਖਾਰਾ ਹੋ ਗਿਆ, ਕੋਈ ਵੀ ਫਰੂਟ ਆ, ਉਹ ਉਨਾ ਜ਼ਿਆਦਾ ਕੁਆਲਿਟੀ ਬਣੂਗੀ, ਮੋਟਾ ਬਣੂਗਾ।
ਹੂੰ। ਜੀ।
ਅਤੇ ਵੀ ਪਰ ਉਹ ਮਿਠਾਸ ਜ਼ਰੂਰ ਘੱਟ ਜਾਂਦੀ, ਪਰ ਮੋਟਾ ਬਣਦਾ, ਕਿਉਂਕਿ ਅੱਜ ਕੱਲ੍ਹ ਲੋਕ ਰੇਹੜੀ 'ਤੇ ਮੋਟਾ ਵੇਖ ਕੇ, ਸੋਹਣਾ ਵੇਖ ਕੇ ਖਰੀਦਦੇ ਆ, ਚੰਗਾ ਹੋਵੇ ਨਾ ਹੋਵੇ ਉਹ ਕੋਈ ਗੱਲ ਨਹੀਂ ਹੁੰਦੀ।
ਹੂੰ ਹੂੰ ਹੂੰ।
ਅਤੇ ਉਹ ਰੇਨ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਉਹ ਰੇਨ ਗਨ ਨਾਲ ਚਲਾਇਆ ਹੋਵੇ ਫਿਰ ਬਹੁਤ ਵਧੀਆ ਰਹਿ ਜਾਂਦਾ ਬਾਗ।
ਬਈ ਆਪਣਾ ਪਿੰਡ ਜ਼ਰੂਰ ਦੱਸੋ ਬਈ, ਕਈ ਭਰਾ ਹੁਣ ਵੀਡੀਓ ਵਿੱਚ ਪੁੱਛਣਗੇ ਵੀ ਤੇ ਨੰਬਰ ਵੀ ਤੁਹਾਡਾ ਪੁੱਛਣਗੇ। ਜੇ ਤੁਹਾਡੇ ਕੋਲ ਸਮਾਂ ਹੁੰਦਾ ਨੰਬਰ ਦੇ ਸਕਦੇ ਹੋ। ਕਈ ਵਾਰੀ ਫੋਨ ਬਈ ਲੋੜ ਤੋਂ ਜ਼ਿਆਦਾ ਆਉਂਦੇ ਹੈਗੇ, ਉਸ ਹਿਸਾਬ ਨਾਲ ਆਪਦਾ ਪਿੰਡ ਜ਼ਰੂਰ ਦੱਸੋ।
ਹਾਂਜੀ, ਪਿੰਡ ਸਾਡਾ ਜੀ ਸੰਮੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਹਾਂਜੀ ਹਾਂਜੀ।
ਅਤੇ ਫੋਨ ਨੰਬਰ ਤਾਂ ਨੜਿਨਵੇਂ ਇੱਕ ਸੌ ਪਚਵੰਜਾ ਬੱਤੀ ਨੌ ਸੱਠ, WhatsApp 'ਤੇ ਮੈਸੇਜ ਕਰ ਲਏ ਜੇ ਫੋਨ ਨਾ ਚੱਕਿਆ ਜਾਵੇ ਤਾਂ।
ਜੀ। ਆਪਣਾ ਨਾਮ ਬਈ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਠੀਕ ਹੈ। ਵੈਸੇ ਤੁਸੀਂ ਵੀ ਨੌਕਰੀ ਕਰਦੇ ਹੋ?
ਹਾਂ, ਮੈਂ ਗੌਰਮੈਂਟ ਜੋਬ ਕਰਦਾ, ਸਪੋਰਟਸ ਡਿਪਾਰਟਮੈਂਟ ਵਿੱਚ ਹਾਂ, ਕਿੱਕ ਬਾਕਸਿੰਗ ਦਾ ਕੋਚ ਹਾਂ ਜੀ।
ਠੀਕ ਹੈ। ਉਹ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।